ਪ੍ਰਧਾਨ ਜੀ, ਅੱਜ ਦੀਵਾਨਵਾਲਾ ਪਿੰਡ ਹਲਕਾ ਸਨੌਰ ਦੇ ਵਿੱਚ ਆਏ ਹੋ, ਕੈਂਪ ਲਾਇਆ, ਕੀ ਕਹਿਣਾ ਚਾਹੋਗੇ ਜੀ?
ਮੈਂ ਜਸਪਾਲ ਸਿੰਘ ਗਗਰੌਲੀ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਟਿਆਲਾ ਦਿਹਾਤੀ। ਅੱਜ ਅਸੀਂ ਇੱਕ ਸਾਡੇ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ, ਉਹਦੇ ਤਹਿਤ ਅਸੀਂ ਮਤਲਬ ਪਿੰਡ ਸਨੌਰ ਹਲਕੇ ਦੇ ਪਿੰਡ ਦੀਵਾਨ ਵਾਲੇ 'ਚ ਪਹੁੰਚੇ ਹਾਂ। ਉਰੇ ਬਹੁਤ ਉਤਸ਼ਾਹ ਲੋਕਾਂ 'ਚ। ਦੇਖੋ, ਮੈਂਬਰਸ਼ਿਪ ਕਾਰਡ ਆਪ ਮੁਹਾਰੇ, ਅਸੀਂ ਇੱਥੇ ਗੁਰੂ ਘਰ ਦੀ ਪਵਿੱਤਰ ਜਗ੍ਹਾ ਤੇ ਬੈਠੇ ਹਾਂ, ਸਾਰੇ ਲੋਕ ਆਪ ਆ ਕੇ ਮੈਂਬਰਸ਼ਿਪ ਲੈ ਰਹੇ ਹਨ ਔਰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਆਉਣ ਵਾਲੇ ਟਾਈਮ 'ਚ ਲੋਕ ਮਤਲਬ BJP ਦੀਆਂ ਜਾਂ ਆਪਾਂ ਨਰਿੰਦਰ ਭਾਈ ਮੋਦੀ, ਸਾਡੇ ਆਦਰਨੀਯ ਪ੍ਰਧਾਨ ਮੰਤਰੀ ਜੀ ਦੀਆਂ ਸਕੀਮਾਂ ਨੂੰ ਮੁੱਖ ਰੱਖਦੇ ਹੋਏ ਬਹੁਤ ਖੁਸ਼ ਹੈ ਔਰ ਹਰ ਇੱਕ ਇੱਕ ਵਿਸ਼ਵਾਸ ਬਣਿਆ ਹੋਇਆ ਵੀ ਜਿਹੜਾ ਮੋਦੀ ਜੀ ਦਾ ਜੋ ਵੀ ਸਕੀਮਾਂ ਆਈਆਂ ਨੇ, ਪਹਿਲਾ ਮਤਲਬ ਪ੍ਰਧਾਨ ਮੰਤਰੀ ਹੈ, ਜੇ 100 ਰੁਪਈਆ ਉੱਪਰੋਂ ਚੱਲਦਾ ਤਾਂ 100 ਹੀ ਅਗਲੇ ਦੇ ਖਾਤੇ ਤੱਕ ਪਹੁੰਚਦਾ। ਤੁਸੀਂ ਦੇਖਿਆ ਹੋਏਗਾ, ਪਹਿਲਾਂ ਪਾਰਲੀਮੈਂਟ 'ਚ ਸਪੀਚ ਹੁੰਦੀ ਸੀ ਵੀ ਜੇ 100 ਰੁਪਈਆ ਕੇਂਦਰ ਤੋਂ ਚੱਲਦਾ, ਜਦੋਂ ਕਾਂਗਰਸ ਸਰਕਾਰ ਹੋਇਆ ਕਰਦੀ ਸੀ, ਵੀ ਕਸਟਮਰ ਤੱਕ 15 ਰੁਪਏ ਪਹੁੰਚਦੇ ਆ, 85 ਰੁਪਏ ਰਸਤੇ 'ਚ ਏਜੰਟ ਖਾ ਜਾਂਦੇ ਨੇ। ਨਰਿੰਦਰ ਭਾਈ ਮੋਦੀ ਨੇ ਇਹੋ ਜਿਹਾ ਇੱਕ ਸਾਫ਼ ਸੁਥਰਾ ਪ੍ਰੋਸੈਸ ਬਣਾਇਆ ਕਿ ਹਰ ਇੱਕ ਬੰਦੇ ਦਾ ਡਾਇਰੈਕਟ ਖਾਤੇ 'ਚ ਪੈਸੇ ਆਉਂਦੇ। ਜੇ ਪੈਨਸ਼ਨ ਹੈ, ਉਹ ਵੀ ਪੂਰੀ ਦੀ ਪੂਰੀ ਅਗਲੇ ਨੇ ਜਿੰਨੀ ਪੈਨਸ਼ਨ ਹੈ ਉਨੀ ਓ ਮਿਲਣੀ ਹੈ। ਚਾਹੇ ਉਹ ਆਯੁਸ਼ਮਾਨ ਕਾਰਡ ਆ ਗਿਆ, ਇਲਾਜ ਦੇ ਲਈ ਹੈ। ਹੁਣ ਜਿਵੇਂ ਮੈਂਬਰਸ਼ਿਪ ਕਾਰਡ ਹੈ, ਦੁਨੀਆ ਦੀ ਸਭ ਤੋਂ ਵੱਡੀ ਚਾਈਨਾ ਨੂੰ ਆਪਾਂ ਦੇਸ਼ ਗਿਣਦੇ ਹਾਂ। ਚਾਈਨਾ ਦੀ ਜਿਹੜੀ ਉਹਨਾਂ ਦੀ ਕਮਿਊਨਿਸਟ ਪਾਰਟੀ ਹੈ, ਉਹਦੀ 12 ਕਰੋੜ ਮੈਂਬਰਸ਼ਿਪ ਸੀਗੀ। ਸਾਡੇ ਭਾਰਤੀ ਜਨਤਾ ਪਾਰਟੀ ਦੀ ਪਿੱਛੇ ਜਿਹੜੀ ਪਿਛਲੇ ਪਲਾਨ 'ਚ ਹੁਣ ਤੱਕ ਮਤਲਬ ਮੈਂਬਰਸ਼ਿਪ ਰਹੀ ਹੈ, ਉਹ 14 ਕਰੋੜ ਸੀ। ਸਾਡਾ ਹੁਣ ਟਾਰਗੇਟ ਮਤਲਬ 20 ਕਰੋੜ ਦਾ ਹੈਗਾ ਤੇ ਅਸੀਂ ਬਹੁਤ ਮਤਲਬ ਇੱਥੇ ਸਾਡਾ ਪੰਜਾਬ 'ਚ 30 ਲੱਖ ਦਾ ਅਸੀਂ ਐਸਟੀਮੇਟ ਉਹ ਲੈ ਕੇ ਚੱਲੇ ਹਾਂ, ਟਾਰਗੇਟ ਜੋ ਪਾਰਟੀ ਵੱਲੋਂ ਮਿਲਿਆ। ਤੇ ਪਿੰਡਾਂ 'ਚ ਬਹੁਤ ਉਤਸ਼ਾਹ ਹੈ। ਅਸੀਂ ਕੈਂਪ ਦੇ ਰੂਪ 'ਚ, ਮੈਂ ਮੇਰੇ ਪਿੰਡ ਵੀ ਲਾਇਆ ਕੈਂਪ ਗਗਰੌਲੀ 'ਚ, ਉੱਥੇ ਬਹੁਤ ਵਧੀਆ ਰਿਸਪਾਂਸ ਮਿਲਿਆ। ਉਸ ਤੋਂ ਬਾਅਦ ਗਗਰੌਲੇ ਲਾਇਆ, ਕਿਸ਼ਨਪੁਰ ਲਾਇਆ। ਖੈਰ, ਟੱਚਵੁੱਡ ਵੀ ਬਹੁਤ ਹੁਣ ਤੱਕ ਅਸੀਂ ਮਤਲਬ ਜਿੰਨਾ ਵੀ ਜਿੱਥੇ ਵੀ ਗਏ ਆ, ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਔਰ ਅਸੀਂ ਬਿਲਕੁਲ ਦੱਸ ਕੇ ਅਗਲੇ ਨੂੰ ਵੀ ਭਾਈ ਇਹ ਮੈਂਬਰਸ਼ਿਪ ਕਾਰਡ ਹੈ ਤੇ ਉਹ ਬਣਾ ਰਹੇ ਹਾਂ।
ਪ੍ਰਧਾਨ ਜੀ, ਇਹ ਕਾਰਡ ਕੀ ਦਿੱਲੀ ਤੋਂ ਬਣ ਕੇ ਆਉਂਦਾ, ਕਿੱਥੋਂ ਜਾਂ ਪੰਜਾਬ?
ਨਹੀਂ ਜੀ, ਇਹ ਸਾਰਾ ਕੁਝ ਸਾਡੇ ਕੋਲੇ ਬਹੁਤ ਸਾਫ਼ ਸੁਥਰਾ ਸਿਸਟਮ ਹੈ ਪਾਰਟੀ ਦਾ, ਐਪ ਬਣੀ ਹੋਈ ਹੈ। ਉਹ ਨਾਲ ਦੀ ਨਾਲ ਮਤਲਬ ਤੁਸੀਂ ਨਾਂ ਭਰੋਗੇ, ਪਿੰਡ ਦਾ ਨਾਂ ਭਰੋਗੇ, ਫੋਨ ਤੇ ਉਹਦਾ ਮੈਸੇਜ ਆ ਜਾਂਦਾ, ਮੈਸੇਜ ਭਰੋਗੇ, ਨਾਲ ਦੀ ਨਾਲ ਉਹ ਡੇਟ ਆਫ ਬਰਥ ਭਰਨ ਤੇ, ਕਾਂਸਟੀਚੁਐਂਸੀ ਭਰਨ ਤੇ ਜਨਰੇਟ ਹੋ ਕੇ ਤੁਹਾਡਾ ਨਾਲ ਦੀ ਨਾਲ ਆ ਜਾਂਦਾ।
ਕਾਰਡ ਦਾ ਬੈਨੀਫਿਟ ਕੀ ਹੋਊ ਇਹਨਾਂ ਨੂੰ ਜੀ?
ਦੇਖੋ ਜੀ, ਬੈਨੀਫਿਟ ਤਾਂ ਇਹ ਹੈ ਜੀ ਵੀ ਕੱਲ੍ਹ ਨੂੰ ਸਰਕਾਰ ਆਉਂਦੀ ਹੈ, ਜਿਹੜੇ ਮੈਂਬਰਸ਼ਿਪ ਜਿਨ੍ਹਾਂ ਕੋਲੇ ਲਈ ਵੀ ਆਲਰੇਡੀ, ਉਹ ਪ੍ਰੈਫਰੈਂਸ ਤਾਂ ਫਿਰ ਦੇਖੋ ਉਹਨਾਂ ਨੂੰ ਮਿਲਦੀ ਓ ਹੈ।
ਤੇ ਪ੍ਰਧਾਨ ਜੀ, ਜਿੱਦਾਂ ਹੁਣ ਤੁਸੀਂ ਕਾਰਡ ਜਿਨ੍ਹਾਂ ਦੇ ਬਣਾਉਣੇ ਹੋ, ਉਹਨਾਂ ਨਾਲ ਸੰਪਰਕ ਕਿੱਦਾਂ ਕਰਦੇ ਹੋ, ਉਹਨਾਂ ਨੂੰ ਕੀ ਦੱਸਦੇ ਹੋ?
ਅਸੀਂ
ਕੋਈ ਲਾਲਚ ਵਗੈਰਾ ਤਾਂ ਨਹੀਂ ਦਿੱਤਾ ਜਾਂਦਾ ਵੀ ਆਹ ਤੁਹਾਨੂੰ ਮਿਲੂਗਾ, ਇਹ ਤੁਹਾਨੂੰ ਮਿਲੂਗਾ?
ਬਿਲਕੁਲ ਇੱਥੇ ਤੁਸੀਂ ਇਹ ਸਾਰੇ ਭਾਈ ਖੜੇ ਆ, ਸਾਰੀਆਂ ਬੀਬੀਆਂ ਖੜੀਆਂ ਨੇ, ਅਸੀਂ ਬਿਲਕੁਲ ਨਾ ਤਾਂ ਝੂਠ ਬੋਲਿਆ, ਨਾ ਸਾਡੀ ਪਾਰਟੀ ਝੂਠ ਤੇ ਵਿਸ਼ਵਾਸ ਕਰਦੀ ਹੈ। ਸਾਫ਼ ਸੁਥਰੀ ਗੱਲ, ਹਰ ਬੰਦੇ ਨੂੰ ਇੱਕੋ ਗੱਲ ਦੱਸੀ ਹੈ ਵੀ ਮੈਂਬਰਸ਼ਿਪ ਕਾਰਡ ਬਣ ਰਹੇ ਆ। ਕੱਲ ਨੂੰ ਸਰਕਾਰ ਆਉਂਦੀ ਹੈ, ਦੇਖੋ ਜਿਹੜਾ ਬੰਦਾ ਪਾਰਟੀ ਦੀ ਮੈਂਬਰਸ਼ਿਪ ਲੈਂਦਾ ਫਿਰ ਉਹਨੂੰ ਪਾਰਟੀ ਦੇ ਪਲੇਟਫਾਰਮ ਤੇ ਪ੍ਰੈਫਰੈਂਸ ਤਾਂ ਮਿਲਦੀ ਹੈ।
ਕਿਉਂਕਿ ਅਸੀਂ ਦੇਖਦੇ ਨਾ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਜਾਂ ਹੋਰ ਆਉਂਦੇ ਨੇ, ਉਹ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਮਤਲਬ ਕਿ ਕਾਰਡ ਦਾ ਲਾਲਚ, ਕਦੇ ਵੀ ਤੁਹਾਨੂੰ ਆਹ ਬੈਨੀਫਿਟ ਮਿਲੂ, ਮਿਲਦਾ ਕੁਝ ਵੀ ਨਹੀਂ ਹੈਗਾ।
ਨਹੀਂ ਨਹੀਂ, ਅਸੀਂ ਕੋਈ ਨਹੀਂ ਜੀ, ਕੋਈ ਮੈਂਬਰਸ਼ਿਪ ਫੀਸ ਨਹੀਂ, ਸਾਰਾ ਕੁਝ ਸਾਡਾ ਮਤਲਬ ਕਾਰਡ ਹੈ ਜਿਹੜਾ ਉਹ ਫ੍ਰੀ ਹੈਗਾ।
ਠੀਕ ਹੈ ਨਾ? ਕੋਈ ਮੈਂਬਰਸ਼ਿਪ ਫੀਸ ਵਗੈਰਾ ਤਾਂ ਨਹੀਂ ਰੱਖੀ?
ਇੱਥੇ ਸਾਰੇ ਆ ਸਾਡੇ ਭਰਾ ਔਰ ਸਾਡੀਆਂ ਭੈਣਾਂ, ਮੇਰੀਆਂ ਮਾਤਾਵਾਂ ਖੜੀਆਂ ਨੇ। ਅਸੀਂ ਗੁਰੂ ਘਰ ਦੀ ਪਵਿੱਤਰ ਧਰਤੀ ਤੇ ਬੈਠੇ ਹਾਂ, ਨਾ ਝੂਠ ਬੋਲਿਆ ਨਾ ਬੋਲਣਾ। ਅਸੀਂ ਕਿਤੇ ਵੀ ਝੂਠ ਬੋਲ ਕੇ ਇਹੋ ਜਿਹਾ ਕੁਝ ਨਹੀਂ ਕਰਦੇ। ਸਾਰਿਆਂ ਨੂੰ ਸੱਚ ਦੱਸਿਆ ਵੀ ਕਾਰਡ ਬਣ ਰਿਹਾ। ਦੇਖੋ ਮੈਂਬਰਸ਼ਿਪ ਲਈ ਹੈ, ਉਹ ਅਗਲੇ ਦੀ ਮਰਜ਼ੀ ਹੈ ਲੈਣੀ ਹੈ ਜਾਂ ਨਹੀਂ ਲੈਣੀ ਹੈ, ਕੋਈ ਮਤਲਬ ਹਰ ਇੱਕ ਕਿਸੇ ਵੀ ਬੰਦੇ ਤੇ ਕੋਈ ਪ੍ਰੈਸ਼ਰ ਨਹੀਂ ਹੈ ਇਸ ਗੱਲ ਦਾ, ਨਾ ਕੋਈ ਲਾਲਚ ਹੈ ਨਾ ਦੇਣਾ।
ਪਿੰਡ 'ਚ ਫਿਰ ਸੰਪਰਕ ਕਿੱਦਾਂ ਇਹਨਾਂ ਨੂੰ ਬੁਲਾਉਣੇ, ਅਨਾਉਂਸਮੈਂਟ?
ਅਸੀਂ ਗੁਰਦੁਆਰੇ ਅਨਾਉਂਸਮੈਂਟ ਕਰਾਈ ਹੈ ਵੀ ਭਾਈ ਅਸੀਂ ਮੈਂਬਰਸ਼ਿਪ ਲਾਉਣ ਲਈ ਕੈਂਪ ਲਾਉਣ ਆਏ ਹਾਂ, ਜੇ ਕਿਸੇ ਭੈਣ ਭਾਈ ਨੂੰ ਮਤਲਬ ਮੈਂ ਆਪਣਾ ਮੈਂਬਰਸ਼ਿਪ ਕਾਰਡ ਬਣਾਉਣਾ, ਉਹ ਆਪਦਾ ਫੋਨ ਔਰ ਆਧਾਰ ਕਾਰਡ, ਮੈਂਬਰਸ਼ਿਪ ਸੌਰੀ ਜਨਮ ਤਰੀਕ ਵਾਸਤੇ ਆਧਾਰ ਕਾਰਡ ਨਾਲ ਲਿਆਵੇ।
ਜਿੱਦਾਂ ਤੁਸੀਂ ਪਿੰਡਾਂ ਦੇ ਵਿੱਚ ਮੈਂਬਰਸ਼ਿਪ ਕੈਂਪ ਲਾ ਰਹੇ ਹੋ ਜਗ੍ਹਾ ਜਗ੍ਹਾ ਤੇ ਜਾ ਕੇ BJP ਦਾ ਜਿਹੜਾ ਪੰਜਾਬ ਦੇ ਵਿੱਚ ਕਿਸਾਨੀ ਮੋਰਚੇ ਨੂੰ ਲੈ ਕੇ ਵੀ ਬਹੁਤ ਵਿਰੋਧ ਆ ਹਰੇਕ ਜਗ੍ਹਾ ਤੇ, ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਕੀ ਕਿੱਦਾਂ
ਜੀ, ਗੱਲ ਇਹ ਹੈ ਵੀ ਦੇਖੋ, ਮੈਂ ਸਭ ਤੋਂ ਪਹਿਲਾਂ ਮੈਂ ਕਿਸਾਨ ਹਾਂ, ਮਤਲਬ ਮੈਂ ਕਿਸੇ ਹੋਰ ਦੀ ਗੱਲ ਨਾ ਕਰਾਂ, ਮੈਂ ਵੀ ਕਿਸਾਨ ਹਾਂ, ਮੈਂ ਇਹਨਾਂ ਪਿੰਡਾਂ ਚੋਂ ਇਹਨਾਂ ਚੋਂ ਹੀ ਹਾਂ, ਕਿਉਂਕਿ ਮੇਰੇ ਇਹ ਗੁਆਂਢੀ ਪਿੰਡ ਹੈ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਵਿਰੋਧ ਹੈ, ਵਿਰੋਧ ਕਿਸਾਨਾਂ ਦਾ ਨਹੀਂ ਹੈ। ਦੇਖੋ ਕੁਝ ਲੀਡਰ ਜਿਹੜੇ ਹੈਗੇ ਆ ਉਹ ਪਤਾ ਨਹੀਂ ਕੀ ਲਾਲਚ ਹੈ ਉਹਨਾਂ ਨੂੰ, ਮੈਂ ਸੌਰੀ ਟੂ ਸੇ, ਮੈਨੂੰ ਕਹਿਣਾ ਨਹੀਂ ਚਾਹੀਦਾ। ਅਸੀਂ ਵੀ ਕਿਸਾਨ ਹੈ, ਜਿਹੜੀ ਚੀਜ਼ਾਂ ਅਸੀਂ ਦੇਖੋ ਉਹ ਜਿਹੜੇ ਕੈਂਪ ਸੌਰੀ ਕੀ ਕਹਿੰਦੇ ਆਪਾਂ ਧਰਨੇ ਲਾ ਰਹੇ ਆ, ਉਹ ਵੀ ਸਾਡੇ ਭਰਾ ਸਾਡੇ ਚੋਂ ਹੀ ਹੈ। ਮਤਲਬ ਕੋਈ ਇਹੋ ਜਿਹੀ ਗੱਲ ਹੈ ਨਹੀਂ, ਨਾ ਸਾਡਾ ਕਿਸੇ ਨਾਲ ਕੋਈ ਵਿਰੋਧ ਹੈ। ਸਾਡੇ ਕਿਸਾਨ ਭਾਈਚਾਰਾ, ਅਸੀਂ ਵੀ ਕਿਸਾਨ ਪਰਿਵਾਰ ਚੋਂ ਹੈ।
ਹੁਣ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੋਏ ਨੇ ਮੰਗਾਂ ਮੰਨਣ ਦੇ, ਕਿ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰ ਮੈਂ ਦੇਖੋ ਬਹੁਤ ਸਤਿਕਾਰਤ ਹਸਤੀ ਹੈ ਇੱਕ ਬਜ਼ੁਰਗ ਨੂੰ, ਵੈਸੇ ਤਾਂ ਮੈਂ ਤਾਂ ਇਹੀ ਕਹਾਂਗਾ ਵੀ ਕੋਈ ਵੀ ਗੱਲ ਹੈ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਪਾਰਟੀ ਪਲੇਟਫਾਰਮ ਤੇ ਚਾਰ ਬੰਦੇ ਤੁਸੀਂ ਲਿਆਓ, ਚਾਰ ਪਾਰਟੀ ਦੇ ਹੋ ਜਾਣ, ਜਿੱਥੇ ਵੀ ਸਰਕਾਰ ਦੇ ਹੋ ਜਾਣ। ਪਹਿਲਾਂ ਵੀ ਕੋਸ਼ਿਸ਼ ਕਰੀ ਹੈ, 6 ਫਸਲਾਂ ਤੇ ਸਾਡੀ ਪਾਰਟੀ, ਸੌਰੀ, ਸੈਂਟਰ ਸਰਕਾਰ ਮੰਨ ਗਈ ਸੀ ਕਿ ਆਪਾਂ ਨੂੰ ਦੱਸੋ ਤੁਸੀਂ ਕਿਹੜੀਆਂ 6 ਵੀ ਉਹ ਮੰਨਣੀਆਂ। ਹੁਣ ਕੁਝ ਮੰਗਾਂ ਇਹੋ ਜਿਹੀਆਂ ਨੇ ਜਿਹੜੀਆਂ ਕੁਝ ਕੰਡੀਸ਼ਨਸ ਹੁੰਦੀਆਂ ਨੇ, ਜਿਹੜੀਆਂ ਸਰਕਾਰ ਦੇ ਪੱਧਰ ਦੀਆਂ ਗੱਲਾਂ ਨੇ ਵੀ ਉਹ ਨਹੀਂ ਹੋ ਸਕਦੀਆਂ। ਹੁਣ ਉਹ 'ਚ ਕੀ ਕਾਰਨ ਹੈ? ਦੇਖੋ, ਕੋਈ ਵੀ ਗੱਲ ਹੈ, ਗੱਲਬਾਤ ਕਰਕੇ ਉਸ ਗੱਲ ਨੂੰ ਨਿਬੇੜਨਾ ਚਾਹੀਦਾ। ਇਹ ਮਰਨ ਵਰਤ ਰੱਖਣਾ, ਦੇਖੋ, ਜ਼ਿੰਦਗੀ ਬਹੁਤ ਅਮੁੱਲਿਆ ਹੈ, ਉਹਦੇ ਕੋਈ ਕੀਮਤ ਹੈ ਨਹੀਂ। ਇਹੋ ਜਿਹਾ ਮੈਂ ਤਾਂ ਕਹਾਂਗਾ ਉਹਨਾਂ ਨੂੰ ਵੀ ਇਹ ਛੱਡ ਕੇ, ਮਤਲਬ ਮਰਨ ਵਰਤ ਛੱਡ ਕੇ ਬੈਠ ਕੇ ਗੱਲਬਾਤ ਵਾਲੇ ਪਾਸੇ ਨੂੰ ਜਾਈਏ। ਹਰ ਗੱਲ ਦਾ ਵੱਡੇ ਵੱਡੇ ਮਸਲੇ ਬੈਠ ਕੇ ਸੁਲਝ ਜਾਂਦੇ ਆ। ਅੱਜ ਨਹੀਂ ਦੂਸਰੇ ਵਾਰੀ, ਤੀਸਰੇ ਵਾਰੀ ਬੈਠ ਕੇ ਗੱਲਬਾਤ ਕਰੋ, ਕਰਨੀ ਚਾਹੀਦੀ ਹੈ।
ਪ੍ਰਧਾਨ ਜੀ, ਲਾਸਟ ਦੇ ਵਿੱਚ ਜਿਹੜਾ 2027 ਦੀਆਂ ਚੋਣਾਂ ਆਉਣੀਆਂ ਨੇ ਉਦੋਂ ਤੱਕ ਤੁਹਾਡੀ ਪਾਰਟੀ ਦਾ ਕੋਈ ਪੰਜਾਬ ਦੇ ਵਿੱਚ ਗ੍ਰਾਫ ਵਧੂਗਾ ਕਿ ਜਾਂ ਕਿੱਦਾਂ ਤੁਸੀਂ ਦੇਖਦੇ?
ਜੀ, ਸਰ, ਸਾਡਾ ਬਹੁਤ ਗ੍ਰਾਫ ਵਧ ਰਿਹਾ। ਦੇਖੋ, ਜਿਹੜੀ ਸਰਕਾਰ ਲੋਕਾਂ 'ਚ ਆਈ ਹੈ ਆਮ ਆਦਮੀ ਪਾਰਟੀ ਦੀ, ਤੁਸੀਂ ਦੇਖਿਆ ਹੀ ਹੈ ਕੱਲ ਕਿੰਨੀ ਬਿਹਾਰ ਤੋਂ ਟਪਾਤੀ ਗੁੰਡਾਗਰਦੀ। ਕਿਸੇ ਵੀ ਬੰਦੇ ਨੂੰ, ਈਵਨ ਮੇਰੇ ਹੱਥ 'ਚੋਂ ਫਾਈਲ ਖੋਹ ਕੇ ਲੈ ਗਏ, ਮੇਰਾ ਮੋਬਾਈਲ ਖੋਹਣ ਤੱਕ ਦੀ ਇਹਨਾਂ ਨੇ ਉਹ ਕਰੀ। ਐਮਐਲਏ ਖੁਦ ਨੁਮਾਇੰਦਗੀ ਕਰ ਰਿਹਾ ਉਸ ਗੱਲ ਦੀ, ਗੇਟ ਤੇ ਖੜਾ। ਮਤਲਬ ਯਾਰ, ਲੋਕਤੰਤਰਿਕ ਹੱਕ ਹੈ, ਹਰ ਬੰਦਾ ਆਪਣੀ ਭਰੇ। ਤੁਸੀਂ ਪਿੰਡਾਂ 'ਚ ਜੇ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਵੀ ਅਸੀਂ ਵਿਕਾਸ ਕਰਿਆ, ਜੇ ਤੁਸੀਂ ਵਿਕਾਸ ਕੀਤਾ ਲੋਕਾਂ ਦੀ ਕਚਹਿਰੀ 'ਚ ਜਾਓ, ਫੈਸਲਾ ਲੋਕ ਕਰਨਗੇ, ਉਹਨਾਂ ਨੇ ਵੋਟਾਂ ਪਾਉਣੀਆਂ ਨੇ। ਦੇਖੋ, ਹਰ ਬੰਦੇ ਦਾ ਸੰਵਿਧਾਨਕ ਹੱਕ ਹੁੰਦਾ ਵੋਟਾਂ 'ਚ ਖੜਨਾ, ਪਰ ਨਹੀਂ, ਇਹਨਾਂ ਨੇ ਪਹਿਲਾ ਕੰਮ ਸ਼ੁਰੂ ਕਰਤਾ ਵੀ ਮਤਲਬ ਕਾਗਜ਼ੀ ਨਾ ਸ਼ਾਮਲ ਕਰਾਉਣ ਦਿਓ। ਸਰਕਾਰ ਡਰ ਗਈ। ਮੈਂ ਤਾਂ ਕਹਿਣਾ ਵੀ ਫੇਲ ਹੋ ਗਏ। ਜਿੰਨੀ ਬੁਰੀ ਤਰ੍ਹਾਂ ਇਹ ਸਰਕਾਰ ਜਿੰਨੇ ਬੂਮ ਨਾਲ ਆਈ ਸੀ, ਉਨੇ ਬੂਮ ਨਾਲ ਹੀ ਜਾਏਗੀ। ਤੁਸੀਂ 2027 ਚ ਬਹੁਤ ਵਧੀਆ ਮਾਰਜਨ ਨਾਲ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਵੇਗੀ। ਤੁਸੀਂ ਵੀ ਉਰੀ ਹੈ, ਅਸੀਂ ਵੀ ਉਰੀ ਹੈ। ਅਸੀਂ ਲੋਕਾਂ 'ਚ ਝੂਠ ਨਹੀਂ ਵੇਚਦੇ। ਸਾਡੀ ਪਾਰਟੀ ਜੋ ਕਹਿੰਦੀ ਹੈ, ਜਿਹੜੀ ਵੀ ਸਕੀਮਾਂ ਹੈਗੀਆਂ ਉਹ ਚੱਲ ਰਹੀਆਂ ਨੇ। ਉੱਥੇ ਇਹ ਨਹੀਂ ਕਰਦੇ ਵੀ ਇਹ ਆਮ ਆਦਮੀ ਵਾਲਾ ਇਹਨੂੰ ਦੇਣੀ ਹੈ, ਦੂਏ ਨੂੰ ਕਾਗਜ਼ੀ ਨਾ ਭਰਨ ਦਿਓ। ਨਾ, ਉਰੇ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਕਿਹੜੀ ਪਾਰਟੀ ਹੈ, ਕੋਈ ਪਾਰਟੀ ਨਹੀਂ ਪੁੱਛਦੇ। ਪੁੱਛ ਲਓ ਤੁਸੀਂ, ਮੈਂਬਰਸ਼ਿਪ ਕਰ ਰਹੇ ਆ, ਇੱਕੋ ਗੱਲ ਕਹਿੰਦੇ ਅਗਲੇ ਨੂੰ ਵੀ ਭਾਈ ਤੁਹਾਡਾ ਮੈਂਬਰਸ਼ਿਪ ਬਣ ਰਹੀ ਹੈ, ਆਹ ਚੀਜ਼ ਹੈ, ਬਣਾਉਣਾ ਜਾਂ ਨਾ ਬਣਾਉਣਾ ਤੁਹਾਡੀ ਮਰਜ਼ੀ ਹੈ।